ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜਦੋਂ ਕਮੀਜ਼ ਨੂੰ ਰੈਡੀ ਕਰਦੇ ਹਾਂ ਤੇ ਪਹਿਲੀ ਵਾਰ ਆਪਾਂ ਪ੍ਰੈਸ ਕਿਸ ਤਰ੍ਹਾਂ ਉਹਨੂੰ ਕਰਨਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਨੂੰ ਇਸ ਤਰ੍ਹਾਂ ਪੁੱਠਾ ਕਰ ਲੈਣਾ। ਪੁੱਠਾ ਕਰਨ ਤੋਂ ਬਾਅਦ ਆਪਾਂ ਇਹ ਤੇ ਪ੍ਰੈਸ ਲਗਾਉਣੀ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਪਲੋਈਆਂ ਵਗੈਰਾ ਤੇ ਪ੍ਰੈਸ ਨੂੰ ਮਾਰ ਲੈਣਾ। ਠੀਕ ਹੈ। ਤੇ ਜਿਹੜੀਆਂ ਆਪਣੀਆਂ ਸਾਈਡ ਵਾਲੀਆਂ ਸਲਾਈਆਂ ਹੁੰਦੀਆਂ, ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਪ੍ਰੈਸ ਨੂੰ ਮਾਰ ਕੇ ਤੇ ਇਸ ਤਰੀਕੇ ਦੇ ਨਾਲ ਪ੍ਰੈਸ ਨੂੰ ਆਪਾਂ ਬਿਲਕੁਲ ਨੱਪ ਕੇ ਰੱਖਣਾ ਤੇ ਕਮੀਜ਼ ਨੂੰ ਇਸ ਤਰੀਕੇ ਦੇ ਨਾਲ ਹੇਠੋਂ ਖਿੱਚ ਕੇ ਕੱਢ ਲੈਣਾ, ਠੀਕ ਹੈ। ਇਹ ਆਪਣੇ ਜਿਵੇਂ ਇੱਥੇ ਥੋੜੇ ਥੋੜੇ ਵਲ ਪੈ ਜਾਂਦੇ ਆ ਤੇ ਇਸ ਨੂੰ ਆਪਾਂ ਜਿਵੇਂ ਕਹਿੰਦੇ ਆ ਫੁਲਕਾ ਕੇ ਪ੍ਰੈਸ ਕਰਨਾ, ਠੀਕ ਹੈ। ਤੇ ਇਸ ਤਰੀਕੇ ਦੇ ਨਾਲ ਆਪਣੇ ਇਹ ਜਿਹੜੇ ਬਿਲਕੁਲ ਵਲ ਨਿਕਲ ਜਾਣਗੇ, ਫਿਰ ਤੁਸੀਂ ਇਹਨੂੰ ਸਿੱਧਾ ਕਰਨਾ। ਸਿੱਧਾ ਕਰਨ ਤੋਂ ਬਾਅਦ ਆਪਣਾ ਇਹ ਜਿਹੜਾ ਇਸ ਤਰੀਕੇ ਦੇ ਨਾਲ ਆਊਗਾ ਤੇ ਉੱਪਰ ਦੀ ਆਪਾਂ ਇਹਨੂੰ ਇਸ ਤਰ੍ਹਾਂ ਪ੍ਰੈਸ ਲਗਾ ਦੇਣੀ, ਠੀਕ ਹੈ। ਤੇ ਆਪਣੀ ਕਮੀਜ਼ ਹੈ ਜਿਹੜੀ ਇਹ ਬਹੁਤ ਹੀ ਵਧੀਆ ਫਿਟਿੰਗ ਆਊਗੀ ਤੇ ਬਹੁਤ ਹੀ ਵਧੀਆ ਇਹ ਤਿਆਰ ਹੋਊਗੀ, ਠੀਕ ਹੈ। ਤੁਸੀਂ ਵੀ ਜਦੋਂ ਪਹਿਲੀ ਵਾਰ ਕੱਪੜੇ ਨੂੰ ਪ੍ਰੈਸ ਕਰਨਾ ਤੇ ਇਸ ਤਰੀਕੇ ਦੇ ਨਾਲ ਕੱਪੜੇ ਨੂੰ ਪ੍ਰੈਸ ਕਰਨਾ ਹੈ ਤਾਂ ਜੋ ਆਪਣੀ ਫਿਟਿੰਗ ਵਧੀਆ ਆਵੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਦੂਸਰੀ ਸਾਈਡ ਤੇ ਇਵੇਂ ਆਪਾਂ ਇੱਧਰਲੀ ਸਾਈਡ ਤੇ ਰੱਖ ਲੈਣਾ। ਇਸ ਤਰੀਕੇ ਨਾਲ ਆਪਾਂ ਪ੍ਰੈਸ ਮਾਰਨੀ ਹੈ। ਇੱਥੇ ਆਪਾਂ ਪ੍ਰੈਸ ਨੂੰ ਘੁੱਟ ਕੇ ਰੱਖਣਾ ਨੱਪ ਕੇ ਤੇ ਕੱਪੜੇ ਨੂੰ ਆਪਾਂ ਖਿੱਚ ਕੇ ਇਸ ਤਰ੍ਹਾਂ ਕੱਢ ਲੈਣਾ ਥੱਲੇ ਦੀ, ਠੀਕ ਹੈ। ਇਸ ਤਰ੍ਹਾਂ ਰੱਖਣਾ ਪ੍ਰੈਸ ਨੂੰ, ਕੱਪੜੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਥੋਂ ਖਿੱਚ ਲੈਣਾ, ਠੀਕ ਹੈ। ਹੁਣ ਆਪਾਂ ਇੱਧਰਲੀ ਸਾਈਡ ਤੁਹਾਨੂੰ ਸਿੱਧੀ ਕਰਕੇ ਦਿਖਾਵਾਂਗੇ। ਤੇ ਇਸ ਤਰ੍ਹਾਂ ਆਪਣੀ ਜਿਹੜੀ ਸਿਉਣ ਇਹ ਨਿਕਲ ਕੇ ਆਊਗੀ, ਠੀਕ ਹੈ। ਤੇ ਪੂਰੇ ਕਮੀਜ਼ ਦੀ ਜਿਹੜੀ ਫਿਟਿੰਗ ਆਪਣੀ ਵਧੀਆ ਤਰੀਕੇ ਨਾਲ ਆ ਜਾਊਗੀ, ਠੀਕ ਹੈ। ਇਹ ਕਮੀਜ਼ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਜਿਹਦੇ ਕੱਟ ਲੱਗਾ ਹੋਇਆ ਸੀ, ਆਪਾਂ ਉਹ ਕਮੀਜ਼ ਇਹ ਰੈਡੀ ਕੀਤਾ ਸੀਗਾ, ਠੀਕ ਹੈ। ਇਹਦੇ ਸੈਂਟਰ ਦੇ ਵਿੱਚ ਇੱਥੇ ਕੱਟ ਆਉਂਦਾ ਸੀਗਾ ਤੇ ਆਪਾਂ ਇਸ ਤਰ੍ਹਾਂ ਜੁਆਇੰਟ ਲੈਸ ਲਾ ਕੇ ਸੂਟ ਨੂੰ ਤਿਆਰ ਕੀਤਾ ਸੀਗਾ। ਤੇ ਨਾਲੇ ਤੁਸੀਂ ਵੀਡੀਓ ਨੂੰ ਦੇਖ ਕੇ ਦੱਸਿਓ ਵੀ ਤੁਹਾਨੂੰ ਇਹ ਕਿਸ ਤਰ੍ਹਾਂ ਲੱਗਿਆ ਕਮੀਜ਼। ਆਪਣਾ ਕੱਟ ਆ ਜਿਹੜਾ ਉਹ ਬਿਲਕੁਲ ਵੀ ਹੁਣ ਨਹੀਂ ਦਿਸਦਾ।